ਜਮਾਤ ਚੌਥੀ, ਵਿਸ਼ਾ ਵਾਤਾਵਰਣ ਸਿੱਖਿਆ, ਪਾਠ ਸੱਤ, ਪੌਦਿਆਂ ਦੀਆਂ ਜੜ੍ਹਾਂ। ਹੁਣ ਤੱਕ ਤੁਸੀਂ ਇਸ ਪਾਠ ਵਿੱਚ ਪੌਦੇ ਦੇ ਵੱਖ-ਵੱਖ ਭਾਗਾਂ ਬਾਰੇ ਜਾਣ ਚੁੱਕੇ ਹੋ। ਤੁਸੀਂ ਇਹ ਵੀ ਜਾਣਿਆ ਕਿ ਜੜ੍ਹਾਂ ਦੋ ਕਿਸਮ ਦੀਆਂ ਹੁੰਦੀਆਂ ਹਨ ਅਤੇ ਇਹ ਜੜ੍ਹਾਂ ਪੌਦੇ ਲਈ ਕਈ ਕੰਮ ਕਰਦੀਆਂ ਹਨ, ਜਿਵੇਂ ਇਹ ਪੌਦੇ ਨੂੰ ਮਿੱਟੀ ਵਿੱਚ ਜਕੜ ਕੇ ਰੱਖਣ ਦਾ ਕੰਮ ਕਰਦੀਆਂ ਹਨ। ਇਹ ਪੌਦੇ ਲਈ ਜ਼ਮੀਨ ਵਿੱਚੋਂ ਪਾਣੀ ਸੋਖਦੀਆਂ ਹਨ ਅਤੇ ਵਾਧੂ ਭੋਜਨ ਨੂੰ ਆਪਣੇ ਵਿੱਚ ਜਮ੍ਹਾਂ ਕਰਕੇ ਰੱਖਦੀਆਂ ਹਨ ਅਤੇ ਕੁਝ ਜੜ੍ਹਾਂ, ਜਿਵੇਂ ਬੋਹੜ ਅਤੇ ਗੰਨੇ ਦੀਆਂ ਜੜ੍ਹਾਂ, ਇਹਨਾਂ ਨੂੰ ਵਾਧੂ ਸਹਾਰਾ ਪ੍ਰਦਾਨ ਕਰਦੀਆਂ ਹਨ। ਆਓ ਕਰੀਏ ਇਸ ਪਾਠ ਦੇ ਕੁਝ ਬਹੁ ਵਿਕਲਪੀ ਪ੍ਰਸ਼ਨ। ਪ੍ਰਸ਼ਨ ਇੱਕ, ਰੁੱਖਾਂ ਦਾ ਕਿਹੜਾ ਹਿੱਸਾ ਪਾਣੀ ਨੂੰ ਸੋਖਦਾ ਹੈ? ਤਣਾ, ਜੜ੍ਹਾਂ, ਪੱਤੇ ਜਾਂ ਫੁੱਲ? ਬਿਲਕੁਲ ਠੀਕ, ਜੜ੍ਹਾਂ। ਰੁੱਖ ਦੀਆਂ ਜੜ੍ਹਾਂ ਪਾਣੀ ਨੂੰ ਸੋਖਦੀਆਂ ਹਨ। ਪ੍ਰਸ਼ਨ ਦੋ, ਬੋਹੜ ਦੀਆਂ ਟਾਹਣੀਆਂ ਤੋਂ ਨਿਕਲੀਆਂ ਜੜ੍ਹਾਂ ਨੂੰ ਕੀ ਕਹਿੰਦੇ ਹਨ? ਹਵਾਈ ਜੜ੍ਹਾਂ, ਮੂਸਲ ਜੜ੍ਹਾਂ, ਮੁੱਖ ਜੜ੍ਹਾਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ? ਬਿਲਕੁਲ ਠੀਕ, ਹਵਾਈ ਜੜ੍ਹਾਂ। ਬੋਹੜ ਦੀਆਂ ਟਾਹਣੀਆਂ ਤੋਂ ਨਿਕਲੀਆਂ ਜੜ੍ਹਾਂ ਨੂੰ ਹਵਾਈ ਜੜ੍ਹਾਂ ਕਹਿੰਦੇ ਹਨ। ਪ੍ਰਸ਼ਨ ਤਿੰਨ, ਰੁੱਖ ਦੀ ਇੱਕ ਜੜ੍ਹ ਬਾਕੀ ਜੜ੍ਹਾਂ ਨਾਲੋਂ ਮੋਟੀ ਹੁੰਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਮੁੱਖ ਜੜ੍ਹ, ਮੇਨ ਜੜ੍ਹ, ਮੂਸਲ ਜੜ੍ਹ ਜਾਂ ਹਵਾਈ ਜੜ੍ਹ? ਬਿਲਕੁਲ ਠੀਕ, ਉਸ ਨੂੰ ਮੂਸਲ ਜੜ੍ਹ ਕਹਿੰਦੇ ਹਨ। ਇਸ ਦੀਆਂ ਉਦਾਹਰਨਾਂ ਹਨ ਗਾਜਰ, ਮੂਲੀ, ਚੁਕੰਦਰ ਆਦਿ। ਪ੍ਰਸ਼ਨ ਚਾਰ, ਜੇਕਰ ਪੌਦੇ ਦੀਆਂ ਜੜ੍ਹਾਂ ਨਾ ਹੋਣ ਤਾਂ ਕੀ ਹੋਵੇਗਾ? ਪੌਦੇ ਦਾ ਵਿਕਾਸ ਰੁਕ ਜਾਵੇਗਾ, ਪੌਦੇ ਦੇ ਵਿਕਾਸ ਤੇ ਕੋਈ ਫਰਕ ਨਹੀਂ ਪਵੇਗਾ, ਪੌਦੇ ਦਾ ਵਿਕਾਸ ਵੱਧ ਜਾਵੇਗਾ, ਜੜ੍ਹਾਂ ਦਾ ਕੰਮ ਟਾਹਣੀਆਂ ਕਰਨਗੀਆਂ। ਜੇਕਰ ਪੌਦੇ ਦੀਆਂ ਜੜ੍ਹਾਂ ਨਾ ਹੋਣ ਤਾਂ ਪੌਦੇ ਦਾ ਵਿਕਾਸ ਰੁਕ ਜਾਵੇਗਾ। ਪ੍ਰਸ਼ਨ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜੀ ਜੜ੍ਹ ਨਹੀਂ ਹੈ? ਕਚਾਲੂ, ਆਲੂ, ਗਾਜਰ ਜਾਂ ਮੂਲੀ? ਹਾਂਜੀ ਬੱਚਿਓ, ਆਲੂ। ਆਲੂ ਜੜ੍ਹ ਨਹੀਂ ਹੈ, ਸਗੋਂ ਇਹ ਇੱਕ ਤਣਾ ਹੈ। ਪ੍ਰਸ਼ਨ ਛੇ, ਜੇ ਪੌਦੇ ਨੂੰ ਪਾਣੀ ਨਾ ਮਿਲੇ ਤਾਂ ਕੀ ਹੋਵੇਗਾ? ਪੌਦਾ ਸੁੱਕ ਜਾਵੇਗਾ, ਪੌਦਾ ਹਰਾ ਭਰਾ ਰਹੇਗਾ, ਪੌਦੇ ਦਾ ਆਕਾਰ ਵੱਡਾ ਹੋ ਜਾਵੇਗਾ ਜਾਂ ਪੌਦੇ ਤੇ ਕੋਈ ਅਸਰ ਨਹੀਂ ਹੋਵੇਗਾ? ਹਾਂਜੀ ਬੱਚਿਓ, ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜੇ ਪਾਣੀ ਨਾ ਮਿਲੇ ਤਾਂ ਪੌਦਾ ਸੁੱਕ ਜਾਏਗਾ। ਸੋ ਇਸ ਦਾ ਸਹੀ ਉੱਤਰ ਹੈ ਪੌਦਾ ਸੁੱਕ ਜਾਵੇਗਾ। ਪ੍ਰਸ਼ਨ ਸੱਤ, ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਜੜ੍ਹਾਂ ਵਾਸਤੇ ਸਹੀ ਹੈ? ਜੜ੍ਹਾਂ ਜ਼ਮੀਨ ਵਿੱਚੋਂ ਪਾਣੀ ਸੋਖ ਕੇ ਪੌਦੇ ਨੂੰ ਦਿੰਦੀਆਂ ਹਨ। ਪੌਦੇ ਦੀ ਪਕੜ ਜ਼ਮੀਨ ਵਿੱਚ ਮਜ਼ਬੂਤ ਕਰਦੀਆਂ ਹਨ। ਇਹ ਮਿੱਟੀ ਵਿੱਚੋਂ ਖਣਿਜ ਪਦਾਰਥ ਸੋਖਦੀਆਂ ਹਨ।
ਜਾਂ ਉਪਰੋਕਤ ਸਾਰੇ। ਇਸ ਦਾ ਸਹੀ ਉੱਤਰ ਹੈ ਉਪਰੋਕਤ ਸਾਰੇ।
ਜੜ੍ਹਾਂ ਜ਼ਮੀਨ ਵਿੱਚੋਂ ਪਾਣੀ ਅਤੇ ਖਣਿਜ ਸੋਖ ਕੇ ਪੌਦੇ ਨੂੰ ਦਿੰਦੀਆਂ ਹਨ ਅਤੇ ਪੌਦੇ ਦੀ ਪਕੜ ਜ਼ਮੀਨ ਵਿੱਚ ਮਜ਼ਬੂਤ ਕਰਦੀਆਂ ਹਨ। ਤੇ ਹੁਣ ਸਮਾਂ ਹੈ ਘਰ ਦੇ ਕੰਮ ਦਾ। ਕਰਵਾਏ ਗਏ ਬਹੁ ਵਿਕਲਪੀ ਪ੍ਰਸ਼ਨਾਂ ਦੀ ਦੁਹਰਾਈ ਕਾਪੀ ਤੇ ਜ਼ਰੂਰ ਕਰਨਾ।